ਪੰਜਾਬ ਦੇ ਦੌਰੇ ਤੇ ਅੱਜ ਦੋ ਕੇਂਦਰੀ ਰਾਜ ਮੰਤਰੀ ਨੇ। ਰੇਲ ਅਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਕਪੂਰਥਲਾ ਦੇ ਪਿੰਡ ਸਰੂਪਵਾਲ 'ਚ ਦੁਪਹਿਰੇ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਸਮੱਗਰੀ ਵੰਡਣਗੇ। ਰਾਜ ਮੰਤਰੀ ਸੁਲਤਾਨਪੁਰ ਰੇਲਵੇ ਸਟੇਸ਼ਨ ਤੋਂ ਦੁਪਹਿਰ ਦੋ ਵਜੇ ਪਿੰਡ ਸਰੂਪਵਾਲ ਲਈ ਰਵਾਨਾ ਹੋਣਗੇ। ਇਹ ਪਿੰਡ ਮੰਡਾਲਾ ਨੇੜੇ ਪੈਂਦਾ ਏ। ਦੂਜੇ ਪਾਸੇ ਸੜਕੀ ਆਵਾਜਾਈ ਅਤੇ ਸ਼ਾਹ ਮਾਰਗਾਂ ਬਾਰੇ ਰਾਜ ਮੰਤਰੀ ਅਜੇ ਟਮਟਾ ਅੱਜ ਅਜਨਾਲਾ ਅਤੇ ਗੁਰਦਾਸਪੁਰ ਦਾ ਦੌਰਾ ਕਰਨਗੇ। ਲੰਘੇ ਦਿਨ ਉਹਨਾਂ ਤਰਨਤਾਰਨ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ। ਇਸ ਦੌਰਾਨ ਉਹਨਾਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਸਨ। ਰਾਜ ਮੰਤਰੀ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹਦਾਇਤ ਦਿੱਤੀ ਕਿ ਛੇਤੀ ਸਰਵੇ ਕਰਵਾ ਕੇ ਪੀਐਮ ਆਵਾਸ ਯੋਜਨਾ ਤਹਿਤ ਨੁਕਸਾਨੇ ਗਏ ਘਰਾਂ ਦੀ ਮੁੜ ਉਸਾਰੀ ਕਰਵਾਈ ਜਾਵੇ। ਰਾਜ ਮੰਤਰੀ ਨੇ ਹਰ ਇੱਕ ਪਰਿਵਾਰ ਲਈ ਪਖਾਨੇ ਦੇ ਨਿਰਮਾਣ ਯਕੀਨੀ ਬਣਾਉਣ ਲਈ ਕਿਹਾ। ਇਸ ਤੋਂ ਇਲਾਵਾ ਉਹਨਾਂ ਪੇਂਡੂ ਲੋਕਾਂ ਦੇ ਮਨਰੇਗਾ ਤਹਿਤ ਪਏ ਭੁਗਤਾਨ ਨੂੰ ਫੌਰੀ ਯਕੀਨੀ ਬਣਾਉਣ ਲਈ ਕਿਹਾ। ਉਹਨਾਂ ਹਦਾਇਤ ਕੀਤੀ ਕਿ ਜਿਨ੍ਹਾਂ ਪਰਿਵਾਰਾਂ ਕੋਲ ਰਾਸ਼ਨ ਕਾਰਡ ਨਹੀਂ ਹੈ, ਉਹਨਾਂ ਦੇ ਕਾਰਡ ਛੇਤੀ ਬਣਵਾ ਕੇ ਫੌਰੀ ਅਨਾਜ ਉਪਲਬਧ ਕਰਵਾਇਆ ਜਾਵੇ। ਰਾਜ ਮੰਤਰੀ ਨੇ ਪਿੰਡ ਦੇ ਲੋਕਾਂ ਦੇ ਹੌਸਲੇ ਅਤੇ ਦ੍ਰਿੜਤਾ ਦੀ ਸ਼ਲਾਘਾ ਕੀਤੀ। ਉਹਨਾਂ ਭਰੋਸਾ ਦਿਵਾਇਆ ਕਿ ਔਖੀ ਘੜੀ 'ਚ ਕੇਂਦਰ ਉਹਨਾਂ ਨਾਲ ਮਿਲ ਕੇ ਆਮ ਜਨਜੀਵਨ ਨੂੰ ਮੁੜ ਲੀਹ ਤੇ ਲਿਆਉਣ ਅਤੇ ਵਿਕਾਸ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ ਵਚਨਬੱਧ ਏ। ਮਗਰੋਂ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਦੌਰਾਨ ਰਾਜ ਮੰਤਰੀ ਨੇ ਪੀਐਮ ਆਵਾਸ ਯੋਜਨਾ ਅਤੇ ਸਵੱਛ ਭਾਰਤ ਮਿਸ਼ਨ ਤਹਿਤ ਵੱਧ ਤੋਂ ਵੱਧ ਕੰਮ ਕਰਨ ਦੀਆਂ ਹਦਾਇਤਾਂ ਦਿੱਤੀਆਂ ਤਾਂ ਜੋ ਲੋਕਾਂ ਨੂੰ ਔਖੀ ਘੜੀ ਚੋਂ ਬਾਹਰ ਕੱਢਿਆ ਜਾ ਸਕੇ।